ਨਵੇਂ ਨਵੇਂ ਸੂਟਾਂ ਦੀ ਕਢਾਈ ਵਾਲੇ ਸੂਟ ਨੇ ਅੱਜ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸੂਟ ਦਿਖਾਨੀ ਆ। ਇਹ ਲਾਈਟ ਜਿਹੇ ਕਲਰ ਦੇ ਵਿੱਚ ਅਸੀਂ ਸੂਟ ਹੈ ਜਿਹੜਾ ਤਿਆਰ ਕੀਤਾ ਹੈ। ਇਹਦਾ ਅਸੀਂ ਇਹ ਫਰੰਟ ਤਿਆਰ ਕੀਤਾ ਹੈ ਸੂਟ ਦਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਾਜੂ ਪਸੰਦ ਨੇ, ਬਾਜੂ ਬਣਾ ਸਕਦੀਆਂ ਨੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਾਟਮ ਪਸੰਦ ਹੈ, ਬਾਟਮ ਤੇ ਇਹ ਵਰਕ ਹੈ ਜਿਹੜਾ ਲਿਆ ਸਕਦੀਆਂ ਨੇ। ਇਹ ਸੂਟ ਤੇ ਵੀ ਅਸੀਂ ਸਾਰਾ ਜਰੀ ਦਾ ਕੰਮ ਕੀਤਾ ਹੈ। ਹੁਣ ਜਿਵੇਂ ਰੱਖੜੀਆਂ ਆ ਰਹੀਆਂ ਨੇ, ਤੀਆਂ ਆ ਰਹੀਆਂ ਨੇ, ਮੇਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਸਾਨੂੰ ਐਵੇਂ ਦਾ ਸੂਟ ਚਾਹੀਦਾ ਹੈ, ਸਾਨੂੰ ਇਸ ਕਢਾਈ ਦੇ ਵਿੱਚ ਚਾਹੀਦਾ ਹੈ, ਜਰੀ ਦੇ ਵਿੱਚ ਚਾਹੀਦਾ ਹੈ, ਜਾਂ ਆਰੀ ਵਰਕ ਦੇ ਵਿੱਚ ਚਾਹੀਦਾ ਹੈ, ਜਾਂ ਹੈਂਡ ਵਰਕ ਦੇ ਵਿੱਚ ਚਾਹੀਦਾ ਹੈ। ਇਹ ਸੂਟ ਦਾ ਦੇਖੋ, ਇਹ ਡਿਜ਼ਾਈਨ ਦਾ ਇੰਨਾ ਜ਼ਿਆਦਾ ਟ੍ਰੈਂਡ ਹੋ ਰਿਹਾ ਹੈ। ਸਾਡੇ ਕੋਲੇ ਵੀ ਇਹ ਡਿਜ਼ਾਈਨ ਹੈ ਜਿਹੜਾ ਕਈ ਵਾਰੀ ਰਿਪੀਟ ਹੋ ਚੁੱਕਿਆ। ਜਿਵੇਂ ਕਿਸੇ ਮੇਰੀ ਭੈਣ ਨੇ ਰੱਖੜੀ ਦੇ ਲਈ, ਤੀਆਂ ਦੇ ਲਈ ਤਿਆਰ ਕਰਵਾਉਣਾ ਹੋਵੇ ਸੂਟ, ਦੇਖੋ ਇਹਦੇ ਅਸੀਂ ਘੇਰੇ ਤੇ cutwork ਕਰਕੇ, ਦੇਖੋ ਦੋ ਕਲਰ ਦਾ cutwork ਕੀਤਾ ਹੋਇਆ ਤੇ ਘੇਰੇ ਤੇ ਦੋ ਕਲਰ ਦਾ cutwork ਕਰਕੇ ਲਾਈਟ ਤੇ ਡਾਰਕ ਕਲਰ ਦਾ ਕੰਬੀਨੇਸ਼ਨ ਬਣਾਇਆ। ਸਾਰੀਆਂ ਮੇਰੀਆਂ ਭੈਣਾਂ ਲਾਈਟ ਕਲਰ ਦੀ ਮੰਗ ਕਰਦੀਆਂ ਹੁੰਦੀਆਂ ਨੇ ਗਰਮੀ ਦੇ ਵਿੱਚ। ਮੈਨੂੰ ਜਿੰਨੇ ਮੈਸੇਜ ਆਏ ਨੇ, ਸਾਰੀਆਂ ਕਹਿੰਦੀਆਂ ਨੇ ਮੇਰੀਆਂ ਭੈਣਾਂ ਵੀ ਲਾਈਟ ਹੀ ਕਲਰ ਚਾਹੀਦੇ। ਦੇਖੋ ਇਹ ਵੀ ਲਾਈਟ ਹੀ ਕਲਰ ਹੀ ਹੈ। ਇਹਦਾ ਵੀ ਅਸੀਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਪਿਛਲਾ ਸੂਟ ਦਿਖਾਇਆ, ਇਹਦਾ ਵੀ ਅਸੀਂ ਫਰੰਟ ਫਰੰਟ ਦੇ ਵਿੱਚ ਘੇਰਾ ਕੀਤਾ ਹੋਇਆ ਹੈ। ਸਤਿ ਸ਼੍ਰੀ ਅਕਾਲ, ਮੈਂ ਸੁਖਮਨ, ਰਕਾਨ ਫੈਸ਼ਨ ਡਿਜ਼ਾਇਨਰ ਬਰੇਟਾ ਤੋਂ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਨਵੇਂ ਨਵੇਂ ਸੂਟਾਂ ਦੀ ਕਢਾਈ ਵਾਲੇ ਸੂਟ ਨੇ ਅੱਜ। ਮੈਂ ਤੁਹਾਨੂੰ ਕਢਾਈ ਵਾਲੇ ਸੂਟ ਦਿਖਾਨੀ ਆ। ਪਹਿਲਾਂ ਅਸੀਂ ਤੁਹਾਨੂੰ ਪੇਂਟਿੰਗ ਵਾਲੇ ਸੂਟਾਂ ਦੀ ਵੀਡੀਓਜ਼ ਭੇਜੀਆਂ ਸੀ, ਕਢਾਈ ਵਾਲੇ ਸੂਟਾਂ ਦੀਆਂ ਵੀਡੀਓਜ਼ ਬਣਾਈਆਂ ਸੀ ਅਸੀਂ ਨੇ। ਉਹਨਾਂ ਵੀਡੀਓਜ਼ ਦਾ ਸਾਨੂੰ ਬਹੁਤ ਸਾਰਾ ਭੈਣਾਂ ਵੱਲੋਂ ਪਿਆਰ ਮਿਲਿਆ। ਭੈਣਾਂ ਨੇ ਸਾਨੂੰ ਆਰਡਰ ਵੀ ਦਿੱਤੇ, ਉਹਨਾਂ ਦੇ ਅਸੀਂ ਪਾਰਸਲ ਵੀ ਪਹੁੰਚਾਏ। ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੇਰੀਆਂ ਭੈਣਾਂ ਨੇ ਸਾਡੇ ਭੇਜੇ ਹੋਏ ਸੂਟ ਪਸੰਦ ਕੀਤੇ। ਅੱਜ ਜਿਹੜੀ ਅਸੀਂ ਨਵੀਂ ਵੀਡੀਓ ਬਣਾ ਰਹੇ ਹਾਂ, ਉਹ ਨਵੇਂ ਸੂਟ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਨਵੀਂ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸੂਟ ਦਿਖਾਨੀ ਆ। ਇਹ ਲਾਈਟ ਜਿਹੇ ਕਲਰ ਦੇ ਵਿੱਚ ਅਸੀਂ ਸੂਟ ਹੈ ਜਿਹੜਾ ਤਿਆਰ ਕੀਤਾ ਹੈ। ਇਹਦਾ ਅਸੀਂ ਇਹ ਫਰੰਟ ਤਿਆਰ ਕੀਤਾ ਹੈ ਸੂਟ ਦਾ। ਇਹ ਅਸੀਂ ਸ਼ਿਮਰ ਤੇ ਤਿਆਰ ਕੀਤਾ ਇਹ ਸੂਟ। ਇਹ ਇਹਦੀਆਂ ਬਾਜੂ ਜਾਂ ਬਾਟਮ, ਉਹ ਤੁਹਾਡੀ ਇੱਛਾ ਤੇ ਪਸੰਦ ਹੈ, ਨਿਰਭਰ ਕਰਦਾ ਹੈ ਵੀ ਤੁਸੀਂ ਇਹਦੀਆਂ ਬਾਜੂ ਬਣਾਉਣੀਆਂ ਨੇ ਜਾਂ ਬਾਟਮ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਾਜੂ ਪਸੰਦ ਨੇ, ਬਾਜੂ ਬਣਾ ਸਕਦੀਆਂ ਨੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਾਟਮ ਪਸੰਦ ਹੈ, ਬਾਟਮ ਤੇ ਇਹ ਵਰਕ ਹੈ ਜਿਹੜਾ ਲਿਆ ਸਕਦੀਆਂ ਨੇ। ਇੱਕ ਇਹਦਾ ਫਰੰਟ ਕੀਤਾ ਅਸੀਂ ਨੇ, ਇੱਕ ਇਹਦੀਆਂ ਅਸੀਂ ਬਾਜੂ ਕੀਤੀਆਂ ਨੇ।
ਅਗਰ ਕਿਸੇ ਮੇਰੀ ਭੈਣ ਨੂੰ ਇਸ ਕਲਰ ਦੇ ਵਿੱਚ ਸੂਟ ਚਾਹੀਦਾ ਤਾਂ ਮੇਰੀ ਉਹ ਭੈਣ ਸਾਨੂੰ ਸਕਰੀਨਸ਼ਾਟ ਲੈ ਕੇ ਇਸ ਸੂਟ ਦਾ ਭੇਜ ਸਕਦੀ ਹੈ। ਜੇਕਰ ਤੁਹਾਨੂੰ ਕੋਈ ਹੋਰ ਕਲਰ ਵੀ ਪਸੰਦ ਹੈ ਤਾਂ ਤੁਸੀਂ ਇਹ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਅਸੀਂ ਜਿਹੜਾ ਕਲਰ ਤੁਸੀਂ ਕਹੋਗੇ ਉਸ ਕਲਰ ਦੇ ਵਿੱਚ ਤੁਹਾਨੂੰ ਸੂਟ ਤਿਆਰ ਕਰਕੇ ਦੇਵਾਂਗੇ। ਅੱਗੇ ਇਹ ਸੂਟ ਹੈ, ਦੇਖੋ, ਇਹ ਇਹ ਸੂਟ ਤੇ ਵੀ ਅਸੀਂ ਸਾਰਾ ਜਰੀ ਦਾ ਕੰਮ ਕੀਤਾ ਹੈ। ਇਹ ਦੇਖੋ, ਇਹ ਇਹਦਾ ਗਲਾ ਹੈ, ਇਹ ਇਹਦਾ ਅਸੀਂ ਫਰੰਟ ਤਿਆਰ ਕੀਤਾ ਹੈ ਸਾਰਾ ਸੂਟ ਦਾ। ਇਹ ਇਹਦੀਆਂ ਬਾਜੂ ਨੇ, ਬਾਜੂ ਤਿਆਰ ਕੀਤੀਆਂ ਨੇ। ਹਾਂਜੀ, ਇਹ ਇਹਦੇ ਬਾਟਮ ਤਿਆਰ ਕੀਤੀ ਹੈ। ਇਹ ਸੂਟ ਵੀ ਕਿਸੇ ਮੇਰੀ ਭੈਣ ਨੇ ਤਿਆਰ ਕਰਵਾਇਆ ਸੀ। ਅਗਰ ਤੁਹਾਨੂੰ ਵੀ ਕਿਸੇ ਮੇਰੀ ਭੈਣ ਨੂੰ ਐਵੇਂ ਦਾ ਸੂਟ ਚਾਹੀਦਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਅਸੀਂ ਐਵੇਂ ਦਾ ਸੂਟ ਤਿਆਰ ਕਰਕੇ ਤੁਹਾਨੂੰ ਦੇਵਾਂਗੇ। ਹੁਣ ਜਿਵੇਂ ਰੱਖੜੀਆਂ ਆ ਰਹੀਆਂ ਨੇ, ਤੀਆਂ ਆ ਰਹੀਆਂ ਨੇ, ਮੇਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਸਾਨੂੰ ਐਵੇਂ ਦਾ ਸੂਟ ਚਾਹੀਦਾ ਹੈ, ਸਾਨੂੰ ਇਸ ਕਢਾਈ ਦੇ ਵਿੱਚ ਚਾਹੀਦਾ ਹੈ, ਜਰੀ ਦੇ ਵਿੱਚ ਚਾਹੀਦਾ ਹੈ, ਜਾਂ ਆਰੀ ਵਰਕ ਦੇ ਵਿੱਚ ਚਾਹੀਦਾ ਹੈ, ਜਾਂ ਹੈਂਡ ਵਰਕ ਦੇ ਵਿੱਚ ਚਾਹੀਦਾ ਹੈ। ਜਿਹੜੇ ਵੀ ਕਢਾਈ ਦੇ ਵਿੱਚ ਤੁਹਾਨੂੰ ਸੂਟ ਚਾਹੀਦਾ ਹੋਵੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਤੁਹਾਨੂੰ ਉਸ ਅਕੋਰਡਿੰਗ, ਚਾਹੇ ਉਹ zari ਵਰਕ ਹੈ, ਚਾਹੇ ਉਹ ਆਰੀ ਵਰਕ ਹੈ, ਚਾਹੇ ਉਹ ਪੇਂਟ ਵਾ ਪੇਂਟ ਵਾਲਾ ਸੂਟ ਹੈ, ਚਾਹੇ ਕਢਾਈ ਵਾਲਾ ਸੂਟ ਹੈ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇਹਦੇ ਵਿੱਚੋਂ ਦੇਖੋ, ਇੱਕ ਇਹ ਕਲਰ ਕਰਵਾਇਆ ਸੀ ਆਪਾਂ ਨੇ, ਇੱਕ ਇਹ ਕਲਰ ਕਰਵਾਇਆ। ਇਹਦੇ ਵਿੱਚ ਵੀ ਆਪਾਂ ਨੇ ਦੋ ਕਲਰ ਹੈ ਜਿਹੜੇ ਤਿਆਰ ਕੀਤੇ ਨੇ। ਇਹ ਦੇਖੋ, ਇਹਦਾ ਵੀ ਫਰੰਟ ਕਰਵਾਇਆ ਸੀ, ਗਲਾ ਕਰਵਾਇਆ ਸੀ। ਗਲਾ ਆਪਾਂ ਨੇ ਚੌਰਸ ਕਰਵਾਇਆ। ਅੱਜ ਕੱਲ੍ਹ ਮੰਗ ਕਰਦੀਆਂ ਨੇ ਮੇਰੀਆਂ ਭੈਣਾਂ ਵੀ ਚੌਰਸ ਗਲਾ ਸੋਹਣਾ ਲੱਗਦਾ। ਇਹ ਚੌਰਸ ਗਲਾ ਕਰਵਾਇਆ, ਇਹ ਇਹਦੀਆਂ ਬਾਜੂ ਕਰਵਾਈਆਂ ਨੇ। ਇਹਦੀ ਵੀ ਆਪਾਂ ਨੇ ਬਾਟਮ ਤਿਆਰ ਕਰਵਾਈ ਹੈ। ਇਹ ਇਹਦੀ ਬਾਟਮ ਹੈ। ਇਹਦੇ ਵਿੱਚ ਵੀ ਅਸੀਂ ਦੋ ਕਲਰ ਤਿਆਰ ਕਰਵਾਏ ਹੈ। ਅਗਰ ਕਿਸੇ ਮੇਰੀ ਭੈਣ ਨੂੰ ਕਲਰ ਇਹ ਪਸੰਦ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਹੈ ਸਾਡੇ ਕੋਲੇ ਕਾਟਨ ਦੇ ਵਿੱਚ।
ਇਹ ਸੂਟ ਦਾ ਦੇਖੋ, ਇਹ ਡਿਜ਼ਾਈਨ ਦਾ ਇੰਨਾ ਜ਼ਿਆਦਾ ਟ੍ਰੈਂਡ ਹੋ ਰਿਹਾ ਹੈ। ਸਾਡੇ ਕੋਲੇ ਵੀ ਇਹ ਡਿਜ਼ਾਈਨ ਹੈ ਜਿਹੜਾ ਕਈ ਵਾਰੀ ਰਿਪੀਟ ਹੋ ਚੁੱਕਿਆ। ਇਹਦਾ ਅਸੀਂ ਗਲਾ ਕਰਵਾਇਆ ਹੈ ਤੇ ਘੇਰਾ ਕਰਵਾਇਆ। ਇਹਦੀਆਂ ਅਸੀਂ ਬਾਜੂ ਤਿਆਰ ਕਰਵਾਈਆਂ ਨੇ। ਮੋਰ ਪੰਖੀ ਜਿਹਾ ਕਲਰ ਹੈ ਇਹ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ ਕਲਰ ਇਹ ਪਸੰਦ ਹੁੰਦਾ ਹੈ ਵੀ ਮੈਨੂੰ ਐਵੇਂ ਦਾ ਕਲਰ ਚਾਹੀਦਾ ਹੈ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਡੀ ਐਮ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ, ਇਹਦੇ ਵਿੱਚ ਵੀ ਇੱਕ ਇਹਦੇ ਵਿੱਚ ਇਹ ਕਲਰ ਹੈ। ਦੇਖੋ, ਇਹਦਾ ਵੀ ਗਲਾ ਹੋ ਗਿਆ, ਫਰੰਟ ਤੇ ਘੇਰਾ ਹੋ ਗਿਆ। ਇਹਦੇ ਵਿੱਚ ਵੀ ਦੇਖੋ ਕਲਰ, ਦੇਖੋ ਰੀਲ ਦੇ ਆਪਾਂ ਨੇ ਕਿੰਨੇ ਸੋਹਣੇ ਪਾਏ ਨੇ। ਗਲਾ, ਫਰੰਟ ਤੇ ਇਹਦੀਆਂ ਬਾਜੂ ਹੋ ਗਈਆਂ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਜੇਕਰ ਤੁਹਾਨੂੰ ਇਹ ਕਲਰ ਹੈ ਜਿਹੜਾ ਪਸੰਦ ਹੈ। ਇਹਦੇ ਵਿੱਚ ਅਸੀਂ ਦੋ ਕਲਰ ਤਿਆਰ ਕੀਤੇ ਹੈ। ਅਗਲਾ ਸੂਟ ਹੈ, ਇਹ ਤੇ ਵੀ ਅਸੀਂ ਬਿਲਕੁਲ ਲਾਈਟ weight ਜਿਹਾ ਵਰਕ ਕਰਵਾਇਆ ਹੈ। ਦੇਖੋ, ਇਹਦੇ ਵਿੱਚ ਅਸੀਂ ਨੇ ਨਿੱਕੀ ਨਿੱਕੀ ਬੂਟੀ ਪਾਈ ਹੈ। ਇਹ ਇਹਦਾ ਗਲਾ ਕੀਤਾ। ਇਹ ਵੀ ਕਿਸੇ ਮੇਰੀ ਭੈਣ ਨੇ ਸਕਰੀਨਸ਼ਾਟ ਲੈ ਕੇ ਭੇਜਿਆ ਸੀ, ਉਹਨਾਂ ਨੇ ਤਿਆਰ ਕਰਵਾਇਆ ਇਹ ਸੂਟ। ਉਹਨਾਂ ਲਈ ਅਸੀਂ ਸੇਮ ਕਲਰ, ਸੇਮ ਵਰਕ ਹੋ ਗਿਆ ਤੇ ਸੇਮ ਹੀ ਜੇ ਜਿਹੜਾ ਉਹਨਾਂ ਨੇ ਸਾਨੂੰ ਧਾਗਾ ਕਿਹਾ ਸੀ ਵੀ ਇਹ ਕਲਰ ਦਾ ਧਾਗਾ ਲਗਵਾਉਣਾ ਹੈ, ਮਹਿਰੂਨ ਕਲਰ ਦਾ ਧਾਗਾ ਉਹਨਾਂ ਨੇ ਕਿਹਾ ਸੀ ਸਾਨੂੰ ਸੂਟ ਤੇ ਲਗਾਉਣਾ ਹੈ, ਅਸੀਂ ਸੇਮ ਧਾਗਾ ਲਗਾਇਆ। ਸੇਮ ਕਲਰ ਦਾ ਸੂਟ ਹੈ ਜਿਹੜਾ ਉਹਨਾਂ ਨੂੰ ਤਿਆਰ ਕਰਕੇ ਭੇਜ ਰਹੇ ਹਾਂ। ਇਹਦੀਆਂ ਵੀ ਇਹ ਬਾਜੂ ਹੈ। ਦੇਖੋ, ਮੈਂ ਤੁਹਾਨੂੰ ਐਂ ਕਰਕੇ ਦਿਖਾ ਦਿੰਦੀ ਹਾਂ। ਇਹ ਇਹਦੀਆਂ ਬਾਜੂ ਨੇ।
ਇਹਦੇ ਵਿੱਚ ਇੱਕ ਇਹ ਕਲਰ ਤਿਆਰ ਕਰਵਾਇਆ ਤੇ ਇੱਕ ਇਹ ਵਾਲਾ ਕਲਰ ਹੈ। ਇਹ ਵੀ ਸੇਮ ਜਿਵੇਂ ਮੈਂ ਤੁਹਾਨੂੰ ਪਿਛਲਾ ਸੂਟ ਦਿਖਾਇਆ ਹੈ, ਸੇਮ ਉਸ ਨਾਲ ਦਾ ਸੂਟ ਹੈ। ਇਹ ਸੂਟ ਅਸੀਂ ਕੈਮਰਿਕ ਕਾਟਨ ਤੇ ਤਿਆਰ ਕਰਵਾਇਆ ਹੋਇਆ ਹੈ। ਇਹ ਦੇਖੋ, ਇਹ ਗਲਾ ਹੋ ਗਿਆ, ਇਹ ਫਰੰਟ ਤੇ ਨਿੱਕੀ ਨਿੱਕੀ ਬੂਟੀ ਹੋ ਗਈ ਤੇ ਇਹ ਇਹਦੀਆਂ ਬਾਜੂ ਹੋ ਗਈਆਂ। ਜੇਕਰ ਤੁਸੀਂ ਹੋਰ ਕੱਪੜੇ ਤੇ ਇਹ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ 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 ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਅਸੀਂ ਕੈਮਰਿਕ ਕਾਟਨ ਤੇ ਤਿਆਰ ਕੀਤਾ ਹੋਇਆ ਹੈ। ਇਹਦੇ ਵਿੱਚ ਇਹ ਦੋ ਕਲਰ ਨੇ, ਇੱਕ ਇਹ ਕਲਰ ਹੈ ਤੇ ਇੱਕ ਇਹ ਵਾਲਾ ਕਲਰ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਦੇਖੋ, ਹੁਣ ਇਹ ਅਗਲਾ ਸੂਟ ਜਿਵੇਂ ਕਿਸੇ ਮੇਰੀ ਭੈਣ ਨੇ ਰੱਖੜੀ ਦੇ ਲਈ, ਤੀਆਂ ਦੇ ਲਈ ਤਿਆਰ ਕਰਵਾਉਣਾ ਹੋਵੇ ਸੂਟ, ਦੇਖੋ ਇਹਦੇ ਅਸੀਂ ਘੇਰੇ ਤੇ cutwork ਕਰਕੇ, ਦੇਖੋ ਦੋ ਕਲਰ ਦਾ cutwork ਕੀਤਾ ਹੋਇਆ ਤੇ ਘੇਰੇ ਤੇ ਦੋ ਕਲਰ ਦਾ cutwork ਕਰਕੇ ਲਾਈਟ ਤੇ ਡਾਰਕ ਕਲਰ ਦਾ ਕੰਬੀਨੇਸ਼ਨ ਬਣਾਇਆ ਹੈ। ਦੋ ਕਲਰ ਦਾ cutwork ਕੀਤਾ ਹੈ ਤੇ ਫਰੰਟ ਦੇ ਉੱਤੇ ਅਸੀਂ ਘੇਰੇ ਦੇ ਉੱਤੇ ਇੱਕ ਬਹੁਤ ਵੱਡਾ ਫਲਾਵਰ ਵੇਲ ਟਾਈਪ ਤਿਆਰ ਕੀਤਾ ਸੂਟ। ਇਹ ਦੇਖੋ, ਇਹਦਾ ਗਲਾ ਨਹੀਂ ਕੀਤਾ ਹੋਇਆ, ਇਹਦਾ ਸਿਰਫ ਅਸੀਂ ਘੇ ਘੇਰਾ ਤਿਆਰ ਕੀਤਾ ਹੈ। ਦੇਖੋ, ਜੇ ਕਿਸੇ ਮੇਰੀ ਭੈਣ ਨੂੰ ਇਹ ਡਿਜ਼ਾਈਨ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇੱਕ ਇਹਦੀਆਂ ਇਹ ਬਾਜੂ ਜਾਂ ਬਾਟਮ ਤੇ ਲਿਆ ਸਕਦੇ ਹੋ ਤੁਸੀਂ ਇਹ ਵਰਕ, ਉਹ ਤੁਹਾਡੀ ਇੱਛਾ ਹੈ, ਤੁਸੀਂ ਬਾਜੂ ਤੇ ਕਰਵਾਉਣਾ ਹੈ ਇਹ ਵਰਕ ਜਾਂ ਬਾਟਮ ਤੇ। ਇਹ ਤੁਹਾਡੀਆਂ ਬਾਜੂ ਵੀ ਬਣ ਸਕਦੀਆਂ ਨੇ ਤੇ ਬਾਟਮ ਦੇ ਪੌਂਚੇ ਵੀ ਬਣ ਉਹ ਵੀ ਬਣ ਸਕਦੇ ਨੇ ਪੌਂਚੇ। ਆਹ ਦੇਖੋ, ਜਲਦੀ ਜਲਦੀ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਤੁਹਾਨੂੰ ਐਵੇਂ ਦਾ ਸੂਟ ਤਿਆਰ ਕਰਕੇ ਦੇਵਾਂਗੇ। ਇਹਦੇ ਵਿੱਚ ਵੀ ਦੋ ਕਲਰ ਨੇ। ਸਾਰੀਆਂ ਮੇਰੀਆਂ ਭੈਣਾਂ ਲਾਈਟ ਕਲਰ ਦੀ ਮੰਗ ਕਰਦੀਆਂ ਹੁੰਦੀਆਂ ਨੇ ਗਰਮੀ ਦੇ ਵਿੱਚ। ਮੈਨੂੰ ਜਿੰਨੇ ਮੈਸੇਜ ਆਏ ਨੇ ਸਾਰੀਆਂ ਕਹਿੰਦੀਆਂ ਨੇ ਮੇਰੀਆਂ ਭੈਣਾਂ ਵੀ ਲਾਈਟ ਹੀ ਕਲਰ ਚਾਹੀਦੇ। ਦੇਖੋ, ਇਹ ਵੀ ਲਾਈਟ ਹੀ ਕਲਰ ਹੀ ਹੈ। ਇਹਦਾ ਵੀ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਪਿਛਲਾ ਸੂਟ ਦਿਖਾਇਆ, ਇਹਦਾ ਵੀ ਅਸੀਂ ਫਰੰਟ ਫਰੰਟ ਦੇ ਵਿੱਚ ਘੇਰਾ ਕੀਤਾ ਹੋਇਆ ਹੈ।
ਦੇਖੋ, ਇਹ ਘੇਰਾ ਤੇ ਇੱਕ ਇਹਦੀਆਂ ਬਾਜੂ ਜਾਂ ਬਾਟਮ, ਉਹ ਤੁਹਾਡਾ ਤੁਹਾਡੀ ਪਸੰਦ ਹੈ, ਤੁਸੀਂ ਬਾਟਮ ਤੇ ਲਿਆਉਣਾ ਹੈ ਜਾਂ ਬਾਜੂ ਤੇ ਲੈ ਕੇ ਆਉਣਾ। ਇਹਦੇ ਵਿੱਚ ਇਹ ਦੋ ਕਲਰ ਨੇ, ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਸਾਨੂੰ ਇਹ ਭੇਜ ਸਕਦੇ ਹੋ। ਦੇਖੋ, ਇਹ ਦੁਬਾਰਾ ਸੂਟ ਤਿਆਰ ਕਰਵਾਇਆ ਹੈ ਅਸੀਂ ਸਰਲੇਖ ਚੈਨਲ ਜਰੀਏ। ਪਹਿਲਾਂ ਇਹ ਸੂਟ ਦੀ ਮੈਂ ਵੀਡੀਓ ਪਾਈ ਸੀ। ਇਹ ਸੂਟ ਨੂੰ ਤੁਸੀਂ ਇੰਨਾ ਕੁ ਪਿਆਰ ਦਿੱਤਾ ਕਿ ਮੇਰੇ ਕੋਲ ਇੰਨੇ ਮੈਸੇਜ ਆਏ ਇਹ ਸੂਟ ਬਾਰੇ। ਮੈਂ ਇਹ ਦੁਬਾਰਾ ਸੂਟ ਤਿਆਰ ਕਰਵਾਏ ਨੇ, ਇਹਦੇ ਵਿੱਚ ਇਹੀ ਸੇਮ ਕਲਰ। ਪਹਿਲਾਂ ਮੈਂ ਪੰਜ ਤੋਂ ਸੱਤ ਸੂਟ ਭੇਜ ਚੁੱਕੀ, ਹੁਣ ਦੁਬਾਰਾ ਇਹ ਸੇਮ ਕਲਰ, ਸੇਮ ਕੱਪੜਾ ਦੁਬਾਰਾ ਮੈਨੂੰ ਕਾਫੀ ਮੈਸੇਜ ਆਏ ਨੇ ਮੇਰੀਆਂ ਭੈਣਾਂ ਦੇ, ਕਿਉਂਕਿ ਅੱਗੇ ਫੰਕਸ਼ਨ ਜਾ ਰਹੇ ਨੇ, ਤਾਂ ਕਰਕੇ ਮੇਰੀਆਂ ਭੈਣਾਂ ਮੰਗ ਕਰਦੀਆਂ ਨੇ ਵੀ ਸਾਨੂੰ ਐਵੇਂ ਦਾ ਸੂਟ ਚਾਹੀਦਾ। ਦੇਖੋ, ਇਹ ਦੁਬਾਰਾ ਸੇਮ ਕਲਰ, ਸੇਮ ਡਿਜ਼ਾਈਨ ਮੈਂ ਤਿਆਰ ਕਰਵਾਇਆ। ਦੇਖੋ, ਜੇ ਕਿਸੇ ਮੇਰੀ ਭੈਣ ਨੂੰ ਸੂਟ ਐਵੇਂ ਦਾ ਹੋਰ ਵੀ ਤਿਆਰ ਕਰਵਾਉਣਾ ਹੋਵੇ ਤਾਂ ਉਹ ਸਾਨੂੰ ਮੈਸੇਜ ਕਰੋ। ਇਹਦੀਆਂ ਇਹ ਦੇਖੋ ਬਾਜੂ ਹੋ ਗਈਆਂ। ਅਸੀਂ ਐਵੇਂ ਦਾ ਸੂਟ ਉਹਨਾਂ ਨੂੰ ਤਿਆਰ ਕਰਕੇ ਭੇਜਾਂਗੇ। ਇਹ ਇਹਦਾ ਫਰੰਟ ਹੋ ਗਿਆ। ਇਹਦੇ ਨਾਲ ਦੇ ਮੈਂ ਸੂਟ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ, ਮੈਂ ਕਾਫੀ ਤਿਆਰ ਕਰਵਾ ਚੁੱਕੀ। ਪਹਿਲੀ ਵੀਡੀਓ ਪਾਈ ਸੀ ਅਸੀਂ ਸਰਲੇਖ ਚੈਨਲ ਜਰੀਏ, ਉਸ ਵੀਡੀਓ ਦੇ ਜ਼ਰੀਏ ਮੈਨੂੰ ਇਸ ਸੂਟ ਨੂੰ ਦੇਖ ਕੇ ਇੰਨੇ ਮੈਸੇਜ ਆਏ ਕਿ ਮੈਨੂੰ ਇਹ ਸੂਟ ਹੈ ਜਿਹੜਾ ਦੁਬਾਰਾ ਰੈਡੀ ਕਰਵਾਉਣਾ ਪਿਆ। ਦੇਖੋ, ਜੇਕਰ ਤੁਹਾਨੂੰ ਵੀ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਲਓ ਇਹ ਸੂਟ ਦਾ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਅਸੀਂ ਇਹ ਸੂਟ ਦੁਬਾਰਾ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇਹ ਸੂਟ ਤੇ ਵੀ ਅਸੀਂ ਜਰੀ ਦਾ ਕੰਮ ਕਰਵਾਇਆ ਸਾਰਾ। ਇਹ ਇਹਦਾ ਫਰੰਟ ਹੈ, ਫਰੰਟ ਦੇ ਵਿੱਚ ਗਲਾ ਹੋ ਗਿਆ ਵੀ ਸ਼ੇਪ ਦੇ ਵਿੱਚ, ਜਰੀ ਦਾ ਕੰਮ ਹੈ ਸਾਰਾ। ਇਹ ਇਹਦਾ ਘੇਰਾ ਹੋ ਗਿਆ ਤੇ ਇਹ ਸੂਟ ਦੀਆਂ ਬਾਜੂ ਹੋ ਗਈਆਂ। ਦੇਖੋ, ਇਹ ਬਾਜੂ ਨੇ ਤੇ ਇਹਦੇ ਪੌਂਚਿਆਂ ਤੇ ਵਰਕ ਹੈ।
ਇਹ ਦੇਖੋ, ਇਹ ਇਹਦੇ ਪੌਂਚੇ ਹੋ ਗਏ। ਅਗਰ ਤੁਹਾਨੂੰ ਇਹ ਕਲਰ 'ਚ ਸੂਟ ਪਸੰਦ ਹੈ ਤਾਂ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਐਵੇਂ ਦਾ ਸੂਟ ਵੀ ਤੁਹਾਨੂੰ ਤਿਆਰ ਕਰਵਾ ਕੇ ਦੇ ਸਕਦੇ ਹਾਂ। ਦੇਖੋ ਜੀ, ਇੱਕ ਇਹ ਸੂਟ ਹੈ। ਇਹ ਸੂਟ ਦੇ ਵਿੱਚ ਅਸੀਂ ਸਿਰਫ ਘੇਰਾ ਹੀ ਤਿਆਰ ਕਰਵਾਇਆ ਹੈ। ਦੇਖੋ, ਇਹ ਸੂਟ ਦਾ ਅਸੀਂ ਘੇਰਾ ਤਿਆਰ ਕਰਵਾਇਆ ਤੇ ਇਹ ਬਾਜੂ ਤਿਆਰ ਕਰਵਾਈਆਂ ਨੇ। ਜੇ ਕਿਸੇ ਮੇਰੀ ਭੈਣ ਨੂੰ ਇਹ ਸੂਟ ਪਸੰਦ ਹੋਵੇ, ਐਵੇਂ ਦੀ ਕਢਾਈ ਪਸੰਦ ਹੋਵੇ, ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਅਸੀਂ ਸੂਟ ਹੈ ਜਿਹੜਾ ਤੁਹਾਨੂੰ ਤਿਆਰ ਕਰਕੇ ਭੇਜਾਂਗੇ। ਸੋ ਸੋਹਣੇ ਸੋਹਣੇ ਸੂਟਾਂ ਦੇ ਲਈ, ਸੋਹਣੀ ਸੋਹਣੀ ਕਢਾਈ ਦੇ ਲਈ ਸਾਡੇ ਚੈਨਲ ਨੂੰ ਰਕਾਨ fashion ਡਿਜ਼ਾਇਨਰ ਬਰੇਟਾ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ, ਇੰਸਟਾਗ੍ਰਾਮ ਨੂੰ ਫੋਲੋ ਕਰੋ। ਧੰਨਵਾਦ।